ਘਰ ਦੇ ਵਿੱਚੋਂ ਜੇ ਕਲੇਸ਼ ਕੱਢਣਾ ਹੈ, ਸੁੱਖ ਲੈਣਾ ਹੈ, ਫਿਰ ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਹੂੰ
ਮਹਾਰਾਜ ਕਹਿੰਦੇ ਕਿ ਜੇ ਇਸ ਕਲੇਸ਼ ਨੂੰ ਘਰ ਦੇ ਵਿੱਚੋਂ ਕੱਢਣਾ ਹੈ,
ਹੂੰ ਹੂੰ ਰਾਈਟ
ਫਿਰ ਤੁਹਾਨੂੰ ਗੁਰਬਾਣੀ ਦਾ ਜਾਪ ਕਰਨਾ ਪੈਣਾ। ਔਰ ਦੂਸਰੇ ਨੰਬਰ ਤੇ ਸਾਡੇ ਘਰ ਦੇ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਉਹ ਰਸੋਈ ਦੇ ਵਿੱਚ ਜਦੋਂ ਵੀ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ ਨੇ, ਉਹ ਗੁਰਬਾਣੀ ਦਾ ਜਾਪ ਨਹੀਂ ਕਰਦੀਆਂ, ਸਿਮਰਨ ਨਹੀਂ ਕਰਦੀਆਂ, ਸਿਰ ਨਹੀਂ ਢੱਕਦੀਆਂ।
ਹੂੰ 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 ਹੂੰ
ਅੱਜ ਦੇ ਟਾਈਮ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਰਸੋਈ ਦੇ ਵਿੱਚ ਕੋਈ ਵੀ ਮਾਤਾ ਪ੍ਰਸ਼ਾਦਾ ਤਿਆਰ ਕਰਦੀ ਹੈ
ਰਾਈਟ ਹਾਂਜੀ
ਤੇ ਉਹ ਨੰਗੇ ਸਿਰ ਹੋਵੇਗੀ, ਨਾਮ ਉਹਨੇ ਜਪਣਾ ਨਹੀਂ, ਔਰ ਜਦੋਂ ਉਹਨੇ ਕੋਈ ਵੀ ਕੰਮ ਕਰਦੇ ਹੋਣਾ ਰਸੋਈ ਦੇ ਵਿੱਚ ਰੀਲਾਂ ਵੇਖਦੀ ਹੈ।
ਹੂੰ ਇਹ ਤਾਂ ਹੈ ਵੈਸੇ।
ਤੇ ਫਿਰ ਜਦੋਂ ਆਪਾਂ ਜੋ ਸਾਡਾ ਖਾਣਾ ਵਾ ਉਹੀ ਜਦੋਂ ਆਪਣਾ ਜ਼ਹਿਰ ਹੋਵੇਗਾ, ਜਦੋਂ।
ਹੂੰ।